ਖਬਰ ਫਗਵਾੜਾ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੀਤੀ ਦਿਨੀ ਇੱਕ ਨਸ਼ੇੜੀ ਨੂੰ ਹਸਪਤਾਲ 'ਚੋਂ ਚੋਰੀ ਕਰਦੇ ਸਮਾਨ ਸਮੇਤ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ ਗਿਆ ਸੀ ਤੇ ਉੱਥੇ ਸਿਵਲ ਹਸਪਤਾਲ ਦਾ ਸਟਾਫ ਉਸ ਵੇਲੇ ਹੈਰਾਨ ਹੋ ਜਾਂਦਾ ਹੈ ਜਦੋਂ ਉਸੇ ਚੋਰ ਨੂੰ ਮੁੜ ਅੱਜ ਹਸਪਤਾਲ ਵਿੱਚੋਂ ਫਿਰ ਤੋਂ ਕਾਬੂ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਸਿਵਲ ਹਸਪਤਾਲ ਦੇ ਸਾਰੇ ਸਟਾਫ ਵੱਲੋਂ ਪੁਲਿਸ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾਂਦੀ ਹੈ। ਉੱਥੇ ਹੀ ਇਸ ਮੌਕੇ ਤੇ ਹਸਪਤਾਲ ਨੇੜੇ ਬਣੀ ਪੁਲਿਸ ਚੌਂਕੀ ਨੂੰ ਬੰਦ ਕਰਨ ਦੀ ਵੀ ਮੰਗ ਕੀਤੀ ਗਈ ਹੈ, ਜਦਕਿ ਸਿਵਲ ਹਸਪਤਾਲ ਦੇ ਐਸਐਮਓ ਨੇ ਕਿਹਾ ਹੈ ਕਿ ਉਹਨਾਂ ਦੇ ਸਟਾਫ ਵੱਲੋਂ ਉਕਤ ਚੋਰ ਨੂੰ ਸਮਾਨ ਸਮੇਤ ਰੰਗੀ ਹੱਥ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ ਗਿਆ ਸੀ, ਪਰ ਉਹੀ ਚੋਰ ਮੁੜ ਹਸਪਤਾਲ 'ਚ ਅੱਜ ਕਿਵੇਂ ਆ ਗਿਆ? ਉਹਨਾਂ ਨੇ ਕਿਹਾ ਕਿ ਬਣਦੀ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਹੋਰ ਐਸਐਮਓ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਪਹਿਲਾਂ ਵੀ ਫੜਿਆ ਗਿਆ, ਉਦੋਂ ਵੀ ਪੁਲਿਸ ਨੂੰ ਹੈਂਡਓਵਰ ਕੀਤਾ, ਕੱਲ੍ਹ ਫੜਿਆ ਗਿਆ, ਕੱਲ੍ਹ ਵੀ ਹੈਂਡਓਵਰ ਕੀਤਾ, ਔਰ ਅੱਜ ਇਹ ਇਹਦੇ ਹੌਸਲੇ ਚੋਰ ਦੇ ਇੰਨੇ ਵਧੇ, ਫੇਰ ਆ ਜਾਂਦਾ।
ਸਰ, ਜਿੱਦਾਂ ਤੁਸੀਂ ਦੇਖਿਆ ਜੀ, ਦੋ ਵਾਰੀ ਤੁਸੀਂ ਇਸ ਬੰਦੇ ਨੂੰ ਅਰੈਸਟ ਕਰਕੇ ਪੁਲਿਸ ਨੂੰ ਫੜਾਇਆ ਗਿਆ ਜੀ, ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਇੱਥੇ ਆ ਗਿਆ ਜੀ,
ਸਰ
ਹਾਂਜੀ,
ਤੇ ਉਸ ਤੋਂ ਬਾਅਦ ਤੁਸੀਂ ਪੁਲਿਸ ਦੇ ਉੱਤੇ ਕੀ ਕਹਿ- ਕਹਿਣਾ ਚਾਹੁੰਦੇ ਜੀ ਪੁਲਿਸ ਲਈ?
ਅਸੀਂ ਪੁਲਿਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ 'ਤੇ ਸਖਤ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਇਹਦੇ ਨਾਲ ਰਲੇ ਬੰਦੇ ਆ, ਜਿਨ੍ਹਾਂ ਨੂੰ ਇਹ ਸਮਾਨ ਵੇਚਦਾ ਆ, ਉਹਨਾਂ 'ਤੇ ਵੀ ਕਾਰਵਾਈ ਕੀਤੀ ਜਾਵੇ, ਐਫ ਆਈ ਆਰ ਕੀਤੀ ਜਾਵੇ ਤੇ ਇੱਥੇ ਸਰਵੇਲੈਂਸ ਵਧਾਇਆ ਜਾਵੇ।
ਐਸਐਮਓ ਸਾਹਿਬ, ਮੇਨ ਮੁੱਦਾ ਆਪਣਾ ਇਹ ਹੈ, ਜਿਹੜੇ ਡਾਕਟਰ ਇਕੱਠੇ ਹੋਏ ਉਹਦਾ ਕੀ ਮੁੱਦਾ ਸੀ, ਜਿਹੜੇ ਆਪਾਂ ਸਾਰੇ ਇਕੱਠੇ ਹੋ ਗਏ?
ਸਰ ਜਿੱਦਾਂ ਮਤਲਬ ਕਿ ਚੌਂਕੀ
ਇਕੱਠੇ ਕਿਉਂਕਿ ਦੋ ਵਾਰ ਚੋਰ ਨੂੰ ਫੜਿਆ ਤੇ ਉਹ 'ਤੇ ਹੁਣ ਨੂੰ ਤਾਂ ਅੰਦਰ ਹੋਣਾ ਚਾਹੀਦਾ ਸੀਗਾ।
ਸਰ ਜਿੱਦਾਂ ਚੌਂਕੀ ਰੱਖੀ ਹੋਈ ਇੱਥੇ ਹਸਪੀਟਲ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜਿੱਦਾਂ ਮਤਲਬ ਕਿ?
ਅਸੀਂ ਚੌਕੀ ਵਾਲਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕੋਈ ਵੀ ਸਾਡੇ ਡਾਕਟਰ ਨਾਲ ਮਿਸਬਿਹੇਵ ਕਰਦਾ ਜਾਂ ਕਿਸੇ ਵੀ ਤਰ੍ਹਾਂ ਦੇ ਜਾਂ ਕੋਈ ਇੱਥੇ ਫੋਨ ਚੋਰੀ ਹੁੰਦੇ ਤੇ ਪੁਲਿਸ ਪੁਲਿਸ ਵਾਂਗ ਪੁਲਿਸ ਐਕਸ਼ਨ ਕੀਤਾ ਜਾਵੇ, ਨਾ ਕਿ ਜਸਟ ਕਿ ਆਮ ਬੰਦੇ ਵਾਂਗ ਹਾਂਜੀ ਛੱਡੋ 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 ਛੱਡੋ। ਇਹ ਕੀ ਪੁਲਿਸ ਦੀ ਵਰਦੀ ਆ, ਪੁਲਿਸ ਦੀ ਇੱਕ ਆਪਣੀ ਡਿਗਨਿਟੀ ਆ। ਜੇ ਕੋਈ ਬੰਦਾ ਡਾਕਟਰ ਨਾਲ ਮਿਸਬਿਹੇਵ ਕਰਦਾ, ਕਹਿੰਦੇ ਛੱਡੋ ਛੱਡੋ, ਉਹ ਅਗਲੇ ਨੂੰ ਲਿਆ ਕੇ ਇੱਥੇ ਬਿਠਾਇਆ ਜਾਵੇ ਤਾਂ ਉਹ 'ਤੇ ਐਕਸ਼ਨ ਲਿਆ ਜਾਵੇ। ਉਹ 'ਤੇ ਕਿਉਂ ਨਹੀਂ ਐਕਸ਼ਨ ਲਿਆ ਜਾਂਦਾ? ਡਾਕਟਰ ਨਾਲ ਜਿਹੜਾ ਮਰਜ਼ੀ ਮਿਸਬਿਹੇਵ ਕਰ ਜਾਂਦਾ, ਕਿੰਨੀ ਵਾਰ ਇੱਦਾਂ ਹੋਇਆ।
ਸ- ਸਰ ਕੋਈ ਸਰ ਕੋਈ ਗਾਰਡ ਕੋਈ ਸਰ ਗਾਰਡ ਗਾਰਡ ਵਗੈਰਾ ਕੋਈ ਰੱਖਿਆ ਇੱਥੇ ਹਸਪੀਟਲ 'ਚ?
ਇਹ ਕੋਈ ਪੁਲਿਸ ਐਕਸ਼ਨ ਆ? ਨਹੀਂ ਸਰ, ਗਾਰਡ ਤਾਂ ਕੋਈ ਨਹੀਂ ਆ, ਪਰ ਅਸੀਂ ਆਪਣੇ ਬੰਦਿਆਂ ਤੋਂ ਚੌਕੀਦਾਰਾ ਕਰਾਉਂਦੇ ਹਾਂ।
ਕੀ ਲੱਗ ਰਿਹਾ ਸਰ, ਮੌਕੇ ਤੇ ਐਸਐਚਓ ਸਾਹਿਬ ਆਏ ਸੀ, ਕੀ ਭਰੋਸਾ ਦਵਾਇਆ ਹੁਣ ਤੁਹਾਨੂੰ?
ਕੀ
ਹਾਂਜੀ, ਉਹਨਾਂ ਨੇ ਭਰੋਸਾ ਦਵਾਇਆ ਵੀ ਇਹ ਬੰਦੇ 'ਤੇ ਕਾਰਵਾਈ ਕੀਤੀ ਜਾਏਗੀ।
ਦੂਜੇ ਪਾਸੇ ਇਸ ਮਾਮਲੇ ਦੀ ਸੂਚਨਾ ਮਿਲਦੇ ਹੀ ਥਾਣਾ ਸਿਟੀ ਦੇ SHO Jatinder Kumar police party ਨਾਲ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਦੱਸਿਆ ਕਿ ਕਾਬੂ ਕੀਤੇ ਮੁਲਜ਼ਮ ਨੂੰ ਥਾਣੇ ਵਿੱਚ ਹੀ ਖੂਨ ਦੀਆਂ ਉਲਟੀਆਂ ਆਉਣ ਲੱਗ ਪਈਆਂ ਸਨ, ਜਿਸ ਦੇ ਚਲਦਿਆਂ ਪੁਲਿਸ ਵੱਲੋਂ ਉਹਨਾਂ ਦੇ ਪਿਤਾ ਦੇ ਹਵਾਲੇ ਕਰ ਮੁੜ ਥਾਣੇ ਆਉਣ ਲਈ ਕਿਹਾ ਸੀ। ਉੱਥੇ ਹੀ ਹਸਪਤਾਲ ਦੇ ਸਟਾਫ ਨੂੰ ਵਿਸ਼ਵਾਸ ਦਿਵਾਉਂਦਿਆਂ ਕਿਹਾ ਹੈ ਕਿ ਉਕਤ ਚੋਰ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਜੇਲ੍ਹ ਵਿੱਚ ਭੇਜਿਆ ਜਾਵੇਗਾ।
ਜੀ ਸਰ,
ਅੱਜ ਸਰ ਕੀ ਕਹਿਣਾ ਜਿਹੜਾ ਸਿਵਲ 'ਚ ਆਪਾਂ ਆਏ ਆ ਜਿਹੜਾ?
ਸਿਵਲ 'ਚ ਆਏ ਅੱਜ।
ਇਹ ਚੋਰੀ ਕਰਦਾ ਇੱਥੇ ਬਾਰ-ਬਾਰ ਆ ਕੇ, ਤੇ ਇਹ ਪਹਿਲਾਂ ਨਸ਼ਾ ਨੁਸ਼ਾ ਕਰਦਾ ਸੀ, ਹੁਣ ਦਵਾਈ ਵੀ ਖਾਂਦਾ ਹੈ ਜੀਭ ਤੇ ਰੱਖਣ ਵਾਲੀ। ਇਹ ਬਾਰ-ਬਾਰ ਇੱਥੇ ਆਉਂਦਾ ਹੈ ਤੇ ਹੁਣ ਇਹਨੂੰ ਅੱਜ ਲਿਆ ਕੇ ਇਹਨੂੰ ਅੱਜ ਗ੍ਰਿਫਤਾਰੀ ਪਾ ਕੇ ਇਹਦੀ ਜੇਲ੍ਹ ਤੋਰ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।